ਅੱਕੇ ਦੇਖ ਜਬਾ ਨਾ ਬਾਬੇ ਸੰਗੜਾ ਪਾਉਂਦੇ ਨੇ ਛੇਤੀ ਆਜ ਡੀਪੂ ਸੂਟ ਸਾਤੇ ਮਿਲਦੇ ਨੇ ਉਹ ਲਾਗੇ ਮੇਲੇ ਲਾਗੇ ਮੇਲੇ ਲਾਗੇ ਮੇਲੇ ਵੱਡਾ ਡੀਪੂ ਦੇ ਲਾਗੇ ਸੂਟਾਂ ਦੇ ਮੇਲੇ ਜਿਹੜੇ ਬਾਜ਼ਾਰਾਂ ਚ ਮਿਲਦੇ 700 ਰੁਪਏ ਦਾ ਸੂਟ ਵੱਡਾ ਡੀਪੂ ਨੇ ਕਰਤੇ 700 ਦੇ ਦੋ ਲੈ ਕੇ ਲਾਦਾ ਕਹਿੰਦੇ ਲੈ ਜਾਓ 700 ਵਾਲਾ 350 ਰੁਪਏ ਵਾਲੇ ਸੂਟ ਮਾਡਰਨ ਵਾਲੇ ਸੂਟ 1200 1400 1500 ਬਾਜ਼ਾਰ ਚ ਇਦਾਂ ਏ ਵੀ ਕਰਤਾ 450 ਦੇ ਵਿੱਚ ਸਾਰਾ 1811 1919 ਵਾਲੇ ਸੂਟ ਹੈ ਵੀ ਕਢਾਈਆਂ ਕੱਢੇ ਕਰਤਾ 550 ਦੇ ਵਿੱਚ ਇਹਨਾਂ ਨੇ ਲੈਣਾ ਪਿਆਹਾ ਸ਼ਾਦੀਆਂ ਦੇ ਕਪੜਾ ਬਾਜ਼ਾਰ 'ਚ ਜਿਹੜਾ ਤੁਸੀਂ 50000 ਦਾ ਕਪੜਾ ਲੈਣਾ ਵੱਡਾ ਡੀਪੂ ਦੇ 15000 'ਚ ਮਿਲਣਾ ਆ ਦੇਖੋ ਖੁੱਲੇ ਡੁੱਲੇ ਦੁਪੱਟੇ ਆ ਬਾਜ਼ਾਰ 'ਚ 2 200 2200 ਵੱਡਾ ਡੀਪੂ ਨੇ 100 ਰੁਪਿਆ ਦਾ ਦੁਪੱਟਾ ਵੀ ਕਰਤਾ ਆ ਬਾਪੂ ਜੀ ਸੂਟਾਂ ਨਹੀਂ ਨੌਲੇ ਨੌਲੇ ਹੈਗੇ ਆ ਉਹ ਚਲ ਨੌਲੇ ਨਹੀਂ ਹੋਗੇ ਆਪੇ ਬੁੜੀ ਰੱਪਤਾ ਲੱਗ ਜਾਊਗਾ ਤੇ ਇੱਥੇ ਨਾ ਪੁੱਛਣ ਦੀ ਲੋੜ ਆ ਨਾ ਦੱਸਣ ਦੀ 695 ਦਾ ਸੂਟ ਲੱਗਾ ਆ ਆ ਦੇਖੋ ਜਿਹੜੇ ਬਜ਼ਾਰਾਂ ਦੇ ਵਿੱਚ 25 2500 ਦੇ ਫੋਟਮਾ ਵਾਲੇ ਮੋਡਰਨ ਸੂਟ ਲੈਣੇ ਹੋ ਇੱਥੇ 2500 ਵਾਲਾ ਸੂਟ ਵੀ ਅਸੀਂ 695 'ਚ ਕਰਤਾ ਕਾਟਨ ਦੇ ਸੂਟ ਆ ਚੁੱਕੇ ਹੈਗੇ ਤੁਸੀਂ ਪਲਾਜ਼ੋ ਸਲਵਾਰ ਪਿਆਮੀ ਜੋ ਮਰਜ਼ੀ ਬਣਾ ਸਕਦੇ ਆਗੇ ਨਾਲ ਦੇਖੋ ਕਿੰਨਾ ਸੋਹਣਾ ਨੈਕ ਦੇ ਵਰਕ ਆ ਚੁੱਕਾ ਹੈਗਾ ਤੁਸੀਂ ਇਹ ਸੂਟ ਚੰਡੀਗੜ੍ਹ ਮੁਹਾਲੀ ਲੁਧਿਆਣੇ ਵੱਡੇ ਸ਼ਹਿਰਾਂ ਜਲੈਂਡਰ ਜਾਣੇ ਹੋ ਜਰੋ ਤੁਸੀਂ ਬਜ਼ਾਰਾਂ 'ਚ ਜਾਂਦੇ ਹੋ 5000 4500 4000 ਤੋਂ ਘੱਟ ਨਹੀਂ ਮਿਲਦਾ ਇਹ ਸੂਟ ਤੁਹਾਨੂੰ ਅਸੀਂ ਦੇ ਰਾਹਾਂ ਸਿਰਫ 1350 ਰੁਪਏ ਦੇ ਵਿੱਚ ਉਹ ਲਾਗੇ ਮੇਲੇ ਲਾਗੇ ਮੇਲੇ ਲਾਗੇ ਮੇਲੇ ਵੱਡਾ ਦੀਪੂ ਦੇ ਲਾਗੇ ਸੂਟਾਂ ਦੇ ਮੇਲੇ ਜਿਹੜੇ ਬਜ਼ਾਰਾਂ 'ਚ ਮਿਲਦੇ 7-700 ਰੁਪਏ ਦਾ ਸੂਟ ਵੱਡਾ ਦੀਪੂ ਨੇ ਕਰਤੇ 702 ਲਿਖ ਕੇ ਲਾਦਾ ਕਹਿੰਦੇ ਲੈ ਜਾਓ 700 ਵਾਲਾ 350 ਦੇ ਵਿੱਚ 350 ਦੇਖੋ ਕਿੰਨੇ ਸੋਹਣੇ ਪਾਜੀ ਆ ਚੁਕੇ ਸੂਟ ਨਾਲ ਦੇਖੋ ਕੜਾਈ ਕੱਢੀ ਹੋਈ ਹੈਗੀ ਆ ਤੇ ਨਾਲ ਦੇਖੋ ਮੈਂ ਦੁਪट्टे ਵਾਲੇ ਸੂਟ ਆਪਸੋਂ ਦੇ ਰਹੇ ਹਾਂ ਤੇ ਦੁਪट्टे ਨਾਲ ਦੇਖੋ ਕਿੰਨੇ ਕਿੰਨੇ ਟੌਰੀ ਆ ਚੁਕੇ ਜੇ ਤੁਸੀਂ ਮਰਜ਼ੀ ਲੈ ਕੇ ਜਾ ਸਕਦੇ 300 ਤੇ ਪਿਆਰ ਵਿੱਚ ਰੰਗ ਡਿਜ਼ਾਈਨ ਤੁਹਾਨੂੰ ਬੱਖੋ ਬੱਖਰ ਮਾੜਿਆ ਕਿ ਨਾਲ ਦੇਖੋ ਕੜਾਈਆਂ ਕਿੰਨੀ ਕਿੰਨੀ ਵਧੀਆ ਨਾਲ ਦੇਖੋ ਫਲਾਵਰ ਕਿੰਨੇ ਵਧੀਆ ਬਣੇ ਦੇਖੋ ਜੀ ਡਿਜ਼ਾਈਨ ਵੀ ਇੱਥੇ ਇੱਕ ਤਰ੍ਹਾਂ ਦਾ ਨਹੀਂ ਹੈਗਾ ਬਜ਼ੁਰਗਾਂ ਦੇ ਲਈ ਦਾਦੀਆਂ ਨਾਨੀਆਂ ਲਈ ਵੀ ਦੇਖੋ ਕਿੰਨੇ ਸੋਹਣੇ ਕੜਾਈਆਂ ਵਾਲੇ ਸੂਟ ਦੁਪट्टे ਨਾਲ ਕੋਈ 800 ਕੋਈ 900 ਕੋਈ 1000 ਪਰ ਵੱਡਾ ਡੀਪੂ ਤੇ ਲੈ ਜਾਓ ਸਿਰਫ 350 ਦੇ ਵਿੱਚ 350 ਦੇ ਵਿੱਚ ਕਰਤੇ ਰੰਗ ਦੇਖੋ ਕਿੰਨੇ ਸੋਹਣੇ ਆ ਰੰਗ ਲਾਈਟ ਲੈ ਜਾਓ ਚਾਹੇ ਡਾਰਕ ਲੈ ਜਾਓ ਭਾਜੀ ਮੈਂ ਤਾਂ ਇਸ ਕਾ ਨੂੰ ਲੈ ਕੇ ਹੈਰਾਨ ਆ ਵੀ 350 ਦੇ ਵਿੱਚ ਵੀ ਵੈਰਾਈਟੀ ਬਹੁਤ ਜ਼ਿਆਦੀ ਹੈਗੀ ਆ ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਤੁਸੀਂ ਇਸ ਤੋਂ ਇਲਾਵਾ ਤੁਹਾਨੂੰ ਆਪਾਂ 450 ਵੈਰਾਈਟੀ ਦੇਖੋ ਕਿੰਨੀ ਵਧੀਆ ਆ ਚੁੱਕੀ ਹੈਗੀ 450 ਵੈ ਸੂਟ ਭਾਜੀ ਆਪਾਂ ਸੂਟ ਦਵਾਂਗੇ ਜੈਪੁਰੀ ਸੂਟ ਆ ਚੁੱਕਿਆ ਗਿਆ ਹਾਂਜੀ ਜੈਪੁਰ ਜਾਂਦੀ ਲੋੜ ਨਹੀਂ ਤੁਸੀਂ ਵੱਡਾ ਡੀਪੂ ਆ ਕੇ ਆਪਣੇ ਪਸੰਦੇ ਕੋਲੋਂ ਸੂਟ ਲੈ ਕੇ ਜਾ ਸਕਦੇ ਹੋ ਕੋਟ ਦੇ ਸੂਟ ਦੇ ਨਾ ਦੇਖੋ ਚੁਨੀਆਂ ਕਿੰਨੀ ਕਿੰਨੀ ਵਧੀਆ ਆ ਚੁੱਕੀਆਂ ਕਿਹਾ ਦਵਾ ਛੇੜ ਚੁਨੀਆਂ ਆ ਚੁੱਕੀ ਸਿਰਫ 400 ਤੇ ਪਿਆਰ ਬੇਵੇ ਚੀਜ਼ ਆ ਦੇਖੋ ਜੀ ਨਾਲੇ ਫੋਟੋ ਵਾਲੇ ਸੂਟ ਮਾਡਰਨ ਵਾਲੇ ਸੂਟ 1200 1400 1500 ਬਾਜ਼ਾਰ ਚ ਇਤਾਂ ਇਹ ਵੀ ਕਰਤਾ 450 ਦੇ ਵਿੱਚ ਡਿਜ਼ਾਈਨਰ ਡਿਜ਼ਾਈਨਰ ਪੀਸ ਦੇ ਰਿਆ 450 ਚ ਦੇ ਰਿਆ ਰੇਟ ਕੱਲਾ ਕੱਲਾ ਲਿਖ ਕੇ ਲਾ ਦਿੱਤਾ ਹੈਗਾ ਆ ਉਹ ਤੇਰੀ ਆ ਗਈ ਭਈ ਭਾਜੀ ਆਦਾ ਬੱਕਰੀਏ ਤਸਵੀਰ ਦੀ ਸੀ ਸੂਟਾਂ ਨੂੰ ਤਾਂ ਬੀਬੀਆਂ ਖਰੀਦਣੀਆਂ ਬੀਬੀਆਂ ਰਸਤਾ ਪੈਂਦਾ ਦੇਖਿਆ ਬਾਪੂ ਜੀ ਤੁਸੀਂ ਸੂਟ ਖੀਦਣ ਆਏ ਹੋ ਤੁਹਾਨੂੰ ਸੂਟਾਂ ਦੀ ਜਾਣਕਾਰੀ ਵੀ ਹੈ ਉਹ ਤਾਂ ਜਾਣਕਾਰੀ ਤਾਂ ਇਹਦੇ ਜਿੰਦੇ ਹੈਗੀ ਆ ਪਿੰਡ ਦੀ ਉਹ ਗੁੜੀਆਂ ਆਏ ਤਾਂ ਦੇਖਦੀਆਂ ਹੋ ਦੂਜੇ ਤੇ ਕਹਿੰਨੀ ਆ ਬਾਬਾ ਤੂੰ ਜਾਣਦਾ ਆ ਵੇ ਵੱਡਾ ਟਿੱਪੂ ਵੀ ਅਸੀਂ ਆਉਣ ਜਾਨੇ ਉਹਨੇ ਵੀਡੀਓ ਬੜੀ ਉਹ ਦੇਖਦੀਆਂ ਆ ਤੇ ਸਾਨੂੰ ਕਹਿੰਦੀ ਸੂਟ ਲੈ ਕੇ ਆ ਉਥੋਂ ਮੈਂ ਉਹ ਸੂਟ ਲੈਣ ਆਇਆ ਸੀ ਬੱਸ ਬਾਪੂ ਜੀ ਸੂਟਾਂ ਦੀ ਨੌਲੇ ਨੂਲੇਜ ਹੈਗੀ ਆ ਉਹ ਚੱਲ ਨੌਲੇਜ ਨਹੀਂ ਹੋਗੀ ਆਪੇ ਬੁੜੀਆਂ ਨੂੰ ਪਤਾ ਲੱਗ ਜਾਊਗਾ ਤੇ ਇੱਥੇ ਨਾ ਪੁੱਛਣ ਦੀ ਲੋੜ ਆ ਨਾ ਦੱਸਦੇ 695 ਦਾ ਸੂਟ ਲੱਗਾ ਆ ਨੇ ਤੁਹਾਨੂੰ ਜਿੱਥੇ ਲੋਟਰ ਲੋਟਰੀ ਲੱਗੇ ਸਨ ਇੱਥੇ ਤਾਂ ਪਤਾ ਵੀ ਨਹੀਂ ਲੱਗਣਾ ਤੁਹਾਨੂੰ ਲੋਟਰ ਦਾ ਬੱਤ ਕੋਈ ਨਹੀਂ ਹੈਗਾ ਆ ਦੇਖੋ 695 ਦਾ ਰੇਟ ਲੱਗਾ ਆ ਤੇ ਅੱਛਾ ਤੁਹਾਨੂੰ ਪਤਾ ਆ ਵੀ ਕਿੱਦਾਂ ਸ਼ਾਪਿੰਗ ਹੁੰਦੀ ਆ ਇੱਥੇ ਹੁੰਦਾ ਜਾਂਦਾ ਰੈਨਾ ਡਿੱਪੂ ਦੇ ਵਿੱਚ ਮੋੜੀਆਂ ਪਿੰਡ ਦੇ ਕਹਿੰਦੇ ਨਹੀਂ ਆ ਬਾਬਾ ਤੂੰ ਡਿੱਪੂ ਚੋਂ ਲਾ ਜਾਂਦਾ ਵੇ ਉੱਥੇ ਸਾਨੂੰ ਸੂਟ ਲਿਆ ਕੇ ਦੇ ਆ ਪਰ ਭਈ ਲੋ ਵੀ ਇਹ ਤਾਂ ਬੜੀ ਵਧੀਆ ਤਸਵੀਰ ਹੈਗੀ ਦੇਖੋ ਇੱਥੇ ਬੱਚੇ ਵੀ ਆ ਰਹੇ ਆ ਬਜ਼ੁਰਗ ਵੀ ਆ ਰਹੇ ਆ ਇੱਥੇ ਲੁੱਟ ਨਹੀਂ ਹੋ ਰਹੀ ਬੜਾ ਸਾਫ਼ ਸੁਥਰਾ ਜਿਹਾ ਕੰਮ ਆ ਇਕੱਲੇ ਇਕੱਲੇ ਸੂਟ ਦੇ ਉੱਤੇ ਰੇਟ ਲੱਗ ਕੇ ਲਾਇਆ ਹੈਗਾ ਆ ਭਾਜੀ ਮੈਂ ਤਾਂ ਇਸ ਚੀਜ਼ ਨੂੰ ਲੈ ਕੇ ਤਾਂ ਵਧੀਆ ਵੀ ਚੀਜ਼ ਲੱਗੀ ਆ ਵੀ ਚਾਹੇ ਬਜ਼ੁਰਗ ਆ ਜਵੇ ਚਾਹੇ ਬੱਚਾ ਆ ਜਵੇ ਕੱਲਾ ਕੱਲਾ ਸੂਟ ਦੇ ਰੇਟ ਲਿਖਿਆ ਆਏਗਾ ਭਾਜੀ ਹੁਣ ਤਾਂ ਫਾਇਦੇ ਹੁੰਦੇ ਲੁੱਟ ਬੰਦ ਕਰ ਦਿੱਤੀ ਹੈਗੀ ਦੇਖੋ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ ਡਿਜ਼ਾਈਨਰ ਸੂਟ ਆ ਚੁੱਕੇ ਹੈਗੇ ਇਹ ਵੀ ਆਪਾਂ ਤੁਹਾਨੂੰ 695 ਦੇਣ ਦੇਗਾ ਭਾਜੀ ਕਾਟਰਨ ਸੂਟ ਆ ਚੁੱਕੇ ਨਾਲ ਦੇਖੋ ਕਿੰਨੇ ਕਿੰਨੇ ਸੋਹਣੇ 5 ਮੀਟਰ ਸੂਟ ਦੇਣੇ ਹੈਗੇ ਤੇ ਨਾਲ ਦੇਖੋ ਚੁੰਨੀਆਂ ਪਿਓਰ ਦੀਆਂ ਆ ਚੁੱਕੇ ਨੇ ਮਰਜ਼ੀ ਲੈ ਕੇ ਜਾ ਸਕਦੇ ਆਗੇ ਜੀ ਅੱਛਾ ਬਾਬੂ ਜੀ ਕਿੰਨੇ ਕ ਸੂਟ ਲਏ ਆ ਫਾਇਦਾ ਪੂਰਾ ਕੋ ਹੋਇਆ ਪੈਸੇ ਬਚੇ ਤੁਹਾਡੇ ਤੋਂ ਮਿਲਿਆ ਤੂੰ ਬੜਾ ਬਾਪੂ ਦਾ ਸ਼ਿਦਾਨਾ ਭਾਜੀ ਇਹ ਤਾਂ ਮੈਂ ਕਹਿੰਦਾ ਪੈਸੇ ਪੂਏ ਬਚਾ ਕੇ ਜਾਊਂਗਾ ਤਾਂ ਘਰ ਆਪਣੇ ਬੀਬੀ ਰਿਕਾਰਡ ਸ਼ੁਰੂ ਕਰਦਾ ਹੋਊਂ ਬਾਪੂ ਦਾ ਢੰਗੜੇ ਪਾਉਣ ਲੱਪਾਂ ਦਾ ਦੇਖੋ ਹੁਣ ਢੰਗੜਾ ਪਾਉਣ ਲੱਪਾਂ ਦੇ ਪੰਜ ਮਾਰ ਦੇ ਵੇਡ ਕਰੋ ਇੱਥੇ ਦੇਖੋ ਕਿਉਂ ਸੂਟਿਆ ਨੇ ਸਸਤੇ ਹੁੰਦੇ ਇੱਥੇ ਦਾ ਜੀ ਅੱਛਾ ਇਦਾਂ ਦੀ ਗੱਲ ਵੀ ਹੈਗੀ ਆ ਵੀ ਬਹਿ ਕੇ ਦੇਖ ਜਵਾਨਾ ਬਾਬੇ ਢੰਗੜਾ ਪਾਉਂਦੇ ਆ ਕੇ ਦੇਖ ਜਵਾਨਾ ਬਾਬੇ ਢੰਗੜਾ ਪਾਉਂਦੇ ਨੇ ਛੇਤੀ ਆਜ ਡਿੱਪੂ ਸੂਟ ਸਸਤੇ ਮਿਲਦੇ ਨੇ ਬਈ ਬਾਬੇ ਪਾਉਂਦੇ ਢੰਗੜਾ ਦੀਪੂ ਛੇਤੀ ਆ ਜਾਓ ਸੁਰਸਾਹ ਤੇ ਮਿਲਦੇ ਨੇ ਦੇਖੋ ਜੀ ਵੱਡਾ ਦੀਪੂ ਦੇ ਸੂਟ ਇੰਨੇ ਸਸਤੇ ਆ ਬਜ਼ੁਰਗ ਭੰਗੜੇ ਪਾਉਣ ਲੱਪਿਆ ਕਹਿੰਦੇ ਬਹਿ ਕੇ ਦੇਖ ਜਵਾਨਾ ਬਾਬੇ ਭੰਗੜਾ ਪਾਉਂਦੇ ਆ ਭਾਜੀ ਤੁਸੀਂ ਸੂਟ ਦਿੰਦੇ ਹੋ ਕੋਈ ਬਜ਼ਾਰਗਾ ਤਾਂ ਜਾਦੂ ਕਰਦੇ ਹੋ ਮੈਨੂੰ ਇਹ ਨਹੀਂ ਸਮਝ ਲੱਗਦੀ ਭਾਜੀ ਤੁਹਾਨੂੰ ਪਤਾ ਹੈ ਜਾਦੂ ਵਾਲੇ ਕੋਈ ਕੰਮ ਹੈ ਨਹੀਂਗਾ ਪਰ ਸੂਟ ਜਨੇ ਸਸਤੇ ਦਿੰਨੇ ਹੈਗੇ ਤੇ ਮੈਨਾਂ ਬਜ਼ੁਰਗਾਂ ਦੇ ਭੰਗੜੇ ਆਪੇ ਪਾਉਣੇ ਹੈਗੇ ਠੀਕ ਆ ਇਸ ਤੋਂ ਲਾਪਰ ਤੁਹਾਨੂੰ ਹੋਰ ਵੈਰੀਟੀ ਦਿਖਾਉਂਦਾ ਆ ਦੇਖੋ ਭਾਜੀ ਅੱਛਾ ਆ ਪਹਿਲਾਂ ਮੈਨੂੰ ਦਿਖਾਓ ਭਾਜੀ ਆ ਮੈਂ ਮੈਨੂੰ ਇਹ ਸੂਟ ਦਾ ਪਤਾ ਹੈ ਫੇਮਸ ਸੂਟ ਵਿਆਹ ਸ਼ਾਦੀਆਂ ਦਾ ਦਾਜਪੁਰ ਦਾ ਕੱਪੜਾ ਲੈਣ ਵਾਲਿਆਂ ਨੂੰ ਵੀ ਪਤਾ ਇਹ 15 1500 ਰੇ ਸੂਟ ਆ ਪਰ ਯਾਰ ਤੁਸੀਂ ਸ਼ਰਮ ਲੈਤਾ ਵੀ 15 1600 ਸੂਟ ਵੀ 450 ਚ ਪਾਜੀ ਲੁੱਟ ਬੰਦ ਕਰਤੀ ਨਾਲ ਪਹਿਲੇ ਚੁੰਨੀ ਦੇਖੋ ਕਿੰਨੀ ਸੋਹਣੀ ਆ ਚੁੱਕੀ ਠੀਕ ਹੈ ਜੀ ਤੇ ਨਾਲ ਦੇਖੋ ਸੂਟ ਕਿੰਨਾ ਸੋਹਣਾ ਆ ਚੁੱਕਾ ਪਾਜੀ 400 ਤੇ 50 ਰੁਪਏ ਵਿੱਚ ਆਫਰ ਲਾਤੀ ਹੈ ਵੀ ਦੇਖੋ ਜੀ 15 1500 ਵਾਲੇ ਸੂਟ 450 ਚ ਕਰਤੇ ਆ ਜਿੰਨੇ ਮਰਜੀ ਰੰਗ ਲੈ ਜਾਓ ਮਾਡਰਨ ਵਾਲੇ ਸੂਟ ਫੋਟੋ ਵਾਲੇ ਸੂਟ 450 ਦੇ ਵਿੱਚ ਆਹ ਦੇਖੋ 2 2000 ਵਾਲੇ ਸੂਟ 18 1800 19 1900 ਵਾਲੇ ਸੂਟ ਹੈ ਵੀ ਕੜਾਈਆਂ ਕੱਢੇ ਵਿਆਹਾਂ ਸ਼ਾਦੀਆਂ ਦਾ ਕਪੜਾ ਜਿਹਨੇ ਲੈਣਾ 2000 ਵਾਲਾ ਸੂਟ ਕਰਤਾ 550 ਦੇ ਵਿੱਚ ਢਾਗੇ ਫਾਇਦੇ ਹੋ ਰਹੇ ਆ ਢਾਗੇ ਦੀ ਕੜਾਈ ਦੇਖੋ ਕਿੰਨਾ ਸੋਹਣਾ ਸੂਟ ਆ ਚੁੱਕਾ ਪੂਰਾ ਹੈਵੀ ਦੇ ਵਿੱਚ ਆ ਚੁੱਕਾ ਤੇ ਨਾਲ ਦੇਖੋ ਚੁੰਨੀਆਂ ਪਿਓਰ ਦੀਆਂ ਆ ਚੁੱਕੀਆਂ ਗਿਆ ਚੁੰਨੀ ਦੇ ਨਾਲ ਕੜਾਈ ਕੱਢੀ ਹੈਗੀ ਆ ਇਹ ਵੀ ਆਪਾਂ ਤੁਹਾਨੂੰ ਦੇਣਾ 500 ਤੇ 50 ਰੁਪਏ ਵਿੱਚ ਰੰਗ ਜਿੰਨੇ ਤੁਸੀਂ ਮਰਜ਼ੀ ਲੈ ਕੇ ਜਾ ਸਕਦੇ ਆ ਦੇਖੋ ਜੀ ਜਿਨ੍ਹਾਂ ਨੇ ਲੈਣਾ ਵਿਆਹਾਂ ਸ਼ਾਦੀਆਂ ਦਾ ਕਪੜਾ ਬਾਜ਼ਾਰ 'ਚ ਜਿਹੜਾ ਤੁਸੀਂ 50000 ਦਾ ਕਪੜਾ ਲੈਣਾ ਵੱਡਾ ਡੀਪੂ ਤੇ 15000 'ਚ ਮਿਲ ਜਿਨਾਂ ਦੀਆਂ ਦੁਕਾਨਾਂ ਆ ਜਿਨ੍ਹਾਂ ਨੇ ਨਵਾਂ ਕੰਮ ਸ਼ੁਰੂ ਕਰਨਾ ਜਿਹੜੇ ਰੀਸੇਲਰ ਆ ਉਹਨਾਂ ਦਾ ਹੀ ਬਹੁਤ ਵੱਡਾ ਫਾਇਦਾ ਤੁਸੀਂ 15-20000 ਰੁਪਏ ਲਾ ਕੇ ਆਪਣਾ ਕੰਮ ਸ਼ੁਰੂ ਕਰ ਸਕਦੇ ਆ ਤੇ ਵਧੀਆ ਪੈਸੇ ਕਮਾ ਸਕਦੇ ਆ ਸੋ 550 ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਆ ਭਾਜੀ ਦੁਪੱਟਿਆਂ ਦੇ ਵਿੱਚ ਦੱਸੋ ਕਿੱਥੋਂ ਸ਼ੁਰੂ ਹੋ ਜਾਂਦਾ ਆ ਦੁਪੱਟਾ ਦੇਖੋ ਭਾਜੀ ਜਿਹੜਾ ਬਾਹਰ ਮੈਂਦਾ 200 ਦਾ ਸੀ ਦੇਣ 200 ਦੇ 200 ਨੂੰ 100 ਰੁਪਏ ਦਾ ਦੁਪੱਟਾ 100 ਰੁਪਏ ਦਾ ਦੁਪੱਟਾ ਭਾਈ 100 ਆ ਦੇਖੋ ਖੁੱਲੇ ਡੁੱਲੇ ਦੁਪੱਟੇ ਆ ਬਾਜ਼ਾਰ ਚ 2 200 250 ਵੱਡਾ ਡਿਪ ਨੇ 100 100 ਰੁਪਏ ਦਾ ਦੁਪੱਟਾ ਵੀ ਕਰਤਾ ਆ ਕਲਰ ਜੇ ਤੁਸੀਂ ਮਰਜ਼ੀ ਲੈ ਕੇ ਜਾ ਸਾਤ ਨੇ ਫਰੰਟਮੈਨ ਹੈਗੇ ਹਰ ਤਰ੍ਹਾਂ ਦੇ ਕਲਰ ਹੈਗੇ ਪਸੰਦ ਤੁਹਾਡੀ ਹੈਗੀ ਆ ਦੇਖੋ ਮੈਚਿੰਗ ਕਰਨ ਦੇ ਲਈ ਤੁਹਾਨੂੰ ਬਹੁਤ ਸਾਰੀ ਆਪਸ਼ਨ ਨੇ ਆ ਰੰਗ ਡਿਜ਼ਾਈਨ ਕਲਰ ਸਾਰੀ ਕੁਛ ਮਿਲ ਜਾਣਾ ਰੇਟ ਸਿਰਫ 100 ਪਰ ਤੁਹਾ ਲੋ ਵੀ ਤੁਸੀਂ ਕਿਤੇ ਇਹ ਵੀ ਨਾ ਸੋਚੋ ਵੀ ਸਾਡੇ ਕੋਲ 2.5 300 500 ਦੇ ਉੱਪਰ ਕੁਝ ਐ ਨਹੀਂ ਆਹ ਦੇਖੋ ਜਿਹੜੇ ਬਾਜ਼ਾਰਾਂ ਦੇ ਵਿੱਚ 25 2500 ਦੇ ਫੋਟੋਆਂ ਵਾਲੇ ਮਾਡਰਨ ਸੂਟ ਲੈਣੇ ਹੋ ਇੱਥੇ 2500 ਦਾ ਸੂਟ ਵੀ ਅਸੀਂ 695 'ਚ ਕਰਤਾ 695 ਦੇ ਵਿੱਚ ਤੁਸੀਂ ਡਿਜ਼ਾਈਨ ਹੁਣ ਦੇਖੀ ਜਾਓ ਰੰਗ ਦੇਖੀ ਜਾਓ ਆ ਵੀ ਦੇਖੋ 695 ਦੇ ਵਿੱਚ ਫੋਟਮਾ ਬੁਟੀਕਾਂ ਵਾਲੇ ਸੂਟ ਅਸੀਂ ਕਰਦੇ ਆ। ਭਾਜੀ 2500 3280 ਤੋਂ ਘੱਟ ਨਹੀਂ ਮਿਲਦਾ। ਤੁਸੀਂ ਇਹ ਵੀ 695 ਵਿੱਚ ਕਰਤਾ। ਭਾਜੀ ਆਪਾਂ ਵੱਡੀ ਗੱਲ ਤੁਹਾਨੂੰ ਪਤਾ ਫਾਇਦੇ ਕਰਦਾ ਆ ਰਿਹਾ ਦੇਖੋ ਕਿੰਨੇ ਸੋਹਣੇ ਫੀਸ ਆ ਚੁੱਕੇ ਹੈਗੇ ਸੂਟਾਂ ਵਿੱਚ ਕਿੰਨੇ ਘਸੋਂ ਡੀਐਨਏ ਆ ਚੁੱਕੀ ਧਾਗੇ ਦਾ ਕੰਮ ਕੀਤਾ ਇਹ ਵੀ ਆਪਾਂ ਤੁਹਾਨੂੰ ਦੇਣਾ 695 ਦੇ ਵਿੱਚ। ਲਓ ਜੀ ਆਹ ਕਹਿੰਦੇ ਰੰਗ ਬੜਾ ਸੋਹਣਾ ਪਸੰਦ ਕਰਦੀਆਂ ਕੁੜੀਆਂ ਪਿੰਕ ਕਲਰ ਨਾਲ ਫਰੰਟ ਸਾਰਾ ਹੈਵੀ ਘੇਰੇ ਤੇ ਕੰਮ ਬਾਹਤ ਕੰਮ ਪਹੁੰਚਾ ਦਾ ਵੀ ਵਰਕ ਹੈਗਾ। ਇਹ ਵੀ ਤੁਹਾਨੂੰ ਆਪਾਂ ਦੇ ਰਣਾ ਸਿਰਫ 695 ਦੇ ਵਿੱਚ। ਲਵੈਂਡਰ ਕਲਰ ਤਾਂ ਬੈਸੀ ਕਚਾਨੇ ਦੇ ਵਿੱਚ ਰਹਿਣਾ ਭਾਜੀ ਆਦਾ ਬੜਾ ਹੈਵੀ ਸੂਟ ਆ ਆ ਦੇਖੋ ਭਾਜੀ ਹੈਵੀ ਸੂਟ ਵੀ ਆਪਾਂ ਮਾਰੇ ਨੋਰਮਲ ਦੇਣਾ ਹੈਗਾ ਦੇਖੋ 1000 ਤੇ 50 ਰੁਪਏ ਵਿੱਚ ਦੇਖੋ ਕਿੰਨੇ ਕਿੰਨੇ ਸੋਹਣੇ ਸੂਟ ਆ ਚੁੱਕੇ ਹੈਗੇ ਆ ਤੇ ਨਾਲ ਦੇਖੋ ਚੁੰਨੀਆਂ ਕਿੰਨੀ ਕਿੰਨੀ ਵਧੀਆ ਮੈਚਿੰਗ ਆ ਚੁੱਕੀਆਂ ਹੈਗੀਆਂ ਕੋਲ ਆਡੀਅਨਸ ਨੂੰ ਬੱਖੋ ਬੱਖਰੇ ਮੈਨ ਹੈਗੇ ਆ ਆ ਵੀ ਸੂਟ ਇੱਕ ਬਹੁਤ ਸੋਹਣਾ ਆ ਚੁੱਕਿਆ ਹੈਗਾ ਕਾਟਨ ਦਾ ਸੂਟ ਹੈਗਾ ਕਢਾਈ ਦਾ ਸੂਟ ਸਿਰਫ ਆ ਦੇਖੋ ਜੀ 695 ਵਿੱਚ 1 2 ਡਿਜ਼ਾਈਨ ਇਹ ਇੱਥੇ ਤੁਸੀਂ ਆ ਜਾਓ ਪੂਰੇ ਕਾਊਂਟਰ ਦੇ ਉੱਤੇ 695 ਨੇਰੀ ਲਿਆਂਦੀ ਪਈ ਆ ਆ ਵੀ 695 ਰੁਪਏ ਵਿੱਚ ਮਿਲ ਜਾਣਾ ਜੇ ਤੁਸੀਂ ਥੋ ਇਹ ਵੀ 695 ਦੇ ਵਿੱਚ ਹੈਗਾ ਇਦੋਂ ਉੱਪਰ ਹੀ ਰੇਂਜ ਆ ਦੇਖੋ ਜਿਹੜੇ ਤੁਸੀਂ 3000 3200 ਚ ਲੈਣੇ ਹੋ ਸੂਟ ਇਹ ਤੁਹਾਨੂੰ ਆਪਾਂ ਦੇ ਰਹਿਣਾ ਸਿਰਫ 895 ਦੇ ਵਿੱਚ 895 ਬਹੁਤ ਸੋਹਣੇ ਡਿਜ਼ਾਈਨਿੰਗ ਆ ਚੁੱਕੀ ਨਾ ਦੇਖੋ ਕਿੰਨੇ ਕਿੰਨੇ ਸੋਹਣੇ ਵਰਕ ਆ ਚੁੱਕੇ ਹੈਗੇ ਇਤਨਾ ਦੇਖੋ ਕਿੰਨੇ ਸੋਹਣੇ ਧਾਗੇ ਦਾ ਕੰਮ ਕੀਤਾ ਹੈਗਾ ਤੇ ਚੁੰਨੀ ਨਾ ਦੇਖੋ ਡਿਜ਼ਾਈਨਰ ਆ ਚੁੱਕੀ ਹੈਗਾ ਇਹ ਵੀ ਆਪਾਂ ਤੁਹਾਨੂੰ ਦੇਣਾ ਹੈਗਾ 895 ਦੇ ਵਿੱਚ ਕਲਰ ਤੁਹਾਨੂੰ ਕਾਫੀ ਮੈਂਨੇ ਹੈਗੇ ਆ ਆ ਦੇਖੋ ਕਲਰ ਇਹਦੇ ਵਿੱਚ ਵੀ ਕੰਟਰਾਸਟ ਸੂਟ ਆ ਗਿਆ ਨਾ ਇਹ ਵੀ ਬੜਾ ਸੋਹਣਾ ਡਿਜ਼ਾਈਨ ਆ ਗਿਆ ਫੋਟੋ ਵਾਲਾ ਆ ਸ਼ਰਟ ਆ ਗਈ ਆ ਸ਼ਰ ਇਹ ਵੀ ਕੋਈ 32 3500 ਨਹੀਂ ਹੈਗਾ ਇਹ ਵੀ ਤੁਹਾਨੂੰ ਆਪਾਂ ਸਿਰਫ ਦੇ ਰਹਿਣਾ 895 ਦੇ ਵਿੱਚ ਦੇ ਰਹਿਣਾ ਹੈਗਾ ਅभी ਦੇਖੋ ਕਿੰਨੇ ਕਿੰਨੇ ਸੋਹਣੇ ਕਾਟਨ ਦੇ ਸੂਟ ਆ ਚੁੱਕੇ ਹੈਗੇ ਆ ਤੁਸੀਂ ਪਲਾਜ਼ੋ ਸਲਵਾਰ ਪਜਾਮੇ ਜੋ ਮਰਜ਼ੀ ਬਣਾ ਸਕਦੇ ਹੈਗੇ ਆ ਨਾਲ ਦੇਖੋ ਕਿੰਨਾ ਸੋਹਣਾ ਨੈਕ ਦੇ ਵਰਕ ਆ ਚੁੱਕਾ ਹੈਗਾ ਤੇ ਨਾਲ ਦੇਖੋ ਬਾਟਮ ਕਿੰਨੀ ਵਧੀਆ ਆ ਚੁੱਕੀ ਹੈਗੀ ਆ ਤੇ ਦੁਪੱਟੇ ਦੀ ਗੱਲ ਕਰੀਏ ਤਾਂ ਪੱਟੇ ਨਾਲ ਦੇਖੋ ਟੌਰੀ ਆ ਚੁੱਕਾ ਹੈਗਾ ਇਹ ਆਪਾਂ ਦੇਣਾ 1000 ਤੇ 50 ਰਪਏ ਵਿੱਚ ਹੀ ਆਹ ਲੋ ਜੀ ਚਾਹੇ ਤੁਸੀਂ ਆਪਣੇ ਲੈਣਾ ਚਾਹੇ ਤੁਸੀਂ ਕਿਸੇ ਨੂੰ ਗਿਫਟ ਕਰਨਾ ਵਿਆਹਾਂ ਸ਼ਾਦੀਆਂ ਦਾ ਕੱਪੜਾ ਲੈਣਾ ਤੁਹਾਨੂੰ ਅਸੀਂ ਦਵਾਂਗੇ ਸਿਰਫ 1000 ਤੇ 50 ਦੇ ਵਿੱਚ 1050 ਦੇ ਵਿੱਚ ਇਹਦੇ ਵਿੱਚ ਵੀ ਰੰਗ ਡਿਜ਼ਾਈਨ ਤੁਹਾਨੂੰ ਕਾਫੀ ਮਿਲ ਜਾਣੇ ਹੈ। ਆਹ ਦੇਖੋ ਔਰਗਾਂਜਾ ਵਿੱਚ ਆ ਚੁੱਕਾ ਹੈਗੀ 1000 ਤੇ 50 ਰੁਪਏ ਵਿੱਚ ਦੇਖੋ ਕਿੰਨਾ ਸੋਹਣਾ ਵਰਕ ਆ ਚੁੱਕਾ ਦੇ ਨਾਲ ਦੇਖੋ ਘੇਰੇ ਤੇ ਕਿੰਨਾ ਪਿਆਰਾ ਵਰਕ ਹੈਗਾ ਬਾਟਮ ਕਿੰਨੀ ਟੋਰੀ ਆ ਚੁੱਕਿਆ ਗਿਆ ਤੇ ਮਾ ਦੁਪੱਟਾ ਨਾਲ ਕਿੰਨਾ ਸੋਹਣਾ ਆ ਚੁੱਕਾ ਹੈ ਵੀ 1000 ਤੇ 50 ਰੁਪਏ ਵਿੱਚ ਹੀ ਦੇਖੋ ਜੀ ਵੱਡਾ ਡੀਪੂ ਤੇ ਸਾਡੇ ਲਈ ਸਰਵਿਸ ਕਿੰਨੀ ਉੱਪਰ ਲਾਤੀ ਹੈਗੀ ਇੱਥੇ ਸਾਰੇ ਸੂਟ ਰੱਖ ਦਿੱਤੇ ਹੈਗੇ ਆ ਬਿਲਕੁਲ 30 ਰੱਖੇ ਹੈਗੇ ਆ ਵਧੀਆ ਤੋਂ ਵਧੀਆ ਰੇਟ ਲਿਖ ਲਿਖ ਕੇ ਲਾਤੀ ਆ ਤੁਸੀਂ ਆਪ ਆਉਣਾ ਜਿਹ 22 2500 3 3000 ਵਾਲੇ 1050 ਦੇ ਵਿੱਚ ਤੁਸੀਂ ਲੈ ਕੇ ਜਾ ਸਕਦੇ ਸੋ ਲਓ ਜੀ ਹੁਣ ਤੁਸੀਂ ਆਹ ਸੂਟ ਦੇਖ ਲਓ ਨਾ ਤੁਸੀਂ ਇਹ ਸੂਟ ਚੰਡੀਗੜ੍ਹ ਮੁਹਾਲੀ ਲੁਧਿਆਣੇ ਵੱਡੇ ਸ਼ਹਿਰਾਂ ਜਲੈਂਡ ਜਾਣੇ ਹੋ ਜਦੋਂ ਤੁਸੀਂ ਬਜ਼ਾਰਾਂ 'ਚ ਜਾਣੇ ਹੋ 5000 4500 4000 ਤੋਂ ਘੱਟ ਨਹੀਂ ਮਿਲਦਾ ਪਰ ਇੱਥੇ ਅਸੀਂ 5000 ਨਹੀਂ ਲੈਣਾ 4500 ਨਹੀਂ ਲੈਣਾ 4000 ਜਾਨਾ ਇਹ ਸੂਟ ਤੁਹਾਨੂੰ ਅਸੀਂ ਦੇਣਾ ਸਿਰਫ 1350 ਰੁਪਏ ਦੇ ਵਿੱਚ ਇਹਦੇ ਵਿੱਚ ਰੰਗ ਤੁਹਾਨੂੰ ਬਹੁਤ سارے ਮਿਲ ਜਾਣੇ ਮਾਦਰਬ ਟੌਪ ਦਾ ਕੱਪੜਾ ਦੇ ਰਹੇ ਆ ਗਰਮੀਆਂ ਦੇ ਵਿੱਚ ਨਵੇਂ-ਨਵੇਂ ਡਿਜ਼ਾਈਨ ਤਿਆਰ ਕਰਾਤੇ ਆ 4 4 5 5000 ਵਾਲੇ ਸੂਟ ਵੀ ਅਸੀਂ 1350 ਦੇ ਵਿੱਚ ਦੇ ਰਹੇ ਆ ਆ ਦੇਖੀ ਚਲੋ ਤੁਸੀਂ ਹਣਾ ਜਿਹੜੇ ਅੱਜ ਕੱਲ੍ਹ ਦੀਆਂ ਰਾਇਲ ਕੁੜੀਆਂ ਪੜੀਆਂ ਲਿਖੀਆਂ ਕੁੜੀਆਂ ਉਹਨਾਂ ਦੀ ਪਸੰਦ ਆ ਜਿਹੜੇ ਤੁਸੀਂ ਇੰਟਰਨੈਟ ਤੇ ਸੂਟ ਦੇਖਦੇ ਹੋ ਤੁਸੀਂ ਕਹਿੰਦੇ ਹੋ ਵੀ ਇਤਾਂ ਦੇ ਡਿਜ਼ਾਈਨ ਮਿਲ ਜੂਗੇ ਬਿਲਕੁਲ ਦਵਾਂਗੇ ਡਿਜ਼ਾਈਨ ਵੀ ਦਵਾਂਗੇ ਕੱਪੜਾ ਵੀ ਸੋਹਣਾ ਦਵਾਂਗੇ ਰੇਟ ਬੜਾ ਘੱਟ ਲਵਾਂਗੇ ਤੁਹਾਡਾ ਆ ਵੀ ਦੇਖੋ 1495 ਕਿੰਨਾ ਸੋਹਣਾ ਸੂਟ ਆ ਚੁੱਕਾ ਹੈਗਾ ਕਿੰਨੇ ਕਿੰਨੇ ਸੋਹਣੇ ਦੇਖੋ ਵਰਕ ਕੀਤੇ ਹੈਗੇ ਆ ਕਲਰ ਬਹੁਤ ਵਜੈਂਡਰੀ ਐਂਟਰੀ ਆ ਚੁੱਕੇ ਇਹਦੇ ਵਿੱਚ ਵੀ ਤੁਸੀਂ ਇਹਦੇ ਵਿੱਚ ਹਰ ਤਰ੍ਹਾਂ ਦੇ ਕਲਰ ਲੈ ਕੇ ਜਾ ਸਕਦੇ ਆ ਜਾਂ ਸਿਲਕ ਵਾਲੇ ਮਿਲ ਜਾਣਗੇ ਜਾਂ ਤੁਹਾਨੂੰ ਕਾਟਨ ਵਾਲੇ ਮਿਲ ਜਾਣਗੇ ਰੇਟ ਤੁਹਾਨੂੰ ਪੈਣਾ ਸਿਰਫ 1495 ਰੁਪਏ ਚ ਦੇਖੋ ਡਿਜ਼ਾਈਨ ਕਿੰਨੇ ਕਿੰਨੇ ਸੋਹਰੇ ਆ ਚੁੱਕੇ ਨੇ ਤੁਸੀਂ ਮਰਜ਼ੀ ਵਾਈ ਕਰਕੇ ਲੈ ਕੇ ਜਾ ਸਕਦੇ ਆ ਦੇਖੋ 1495 ਦੇ ਵਿੱਚ ਵੀ ਤੁਹਾਡੇ ਲਈ ਬਹੁਤ ਜ਼ਿਆਦਾ ਰੇਂਜ ਹੈਗੀ ਗੜੇ ਤੇ ਕੰਮ ਦੇਖੋ ਕਿੰਨਾ ਜ ਇਹ ਤਾਂ ਇਹ ਤੁਸੀਂ ਲੈ ਜਾਓ ਇਹਦੇ ਵਿੱਚ ਕਲਰ ਤਾਂ ਕਮੀ ਕੋਈ ਨਹੀਂ ਜਿੰਦਾ ਨਾ ਮਰਜੀ ਰੰਗ ਤੁਸੀਂ ਲੈ ਜਾਓ 14 1495 ਦੇ ਵਿੱਚ ਲੈ ਤੁਹਾਨੂੰ ਆਪਾਂ ਦੇ ਰਣਾ ਹੈਗਾ ਆ ਦੇਖੋ ਜੀ ਬਲੈਕ ਸੂਟ ਤੁਸੀਂ ਚੈੱਕ ਕਰ ਲੋ ਕਿੰਨਾ ਹੈਵੀ ਰਾਇਲ ਕੰਮ ਹੈ ਪੂਰਾ ਜਾਲ ਬਣਿਆ ਹੈਗਾ ਦੁਪੱਟਾ ਵੀ ਤੁਸੀਂ ਚੈੱਕ ਕਰ ਲੋ ਬਾਜ਼ਾਰ 'ਚ 3500 ਚਾਰਜਾਂ ਤੋਂ ਘੱਟ ਕਿਸੇ ਨੇ ਸੂਟ ਨਹੀਂ ਜਣਾ ਇਹ ਵੀ ਸੂਟ ਤੁਹਾਨੂੰ ਅਸੀਂ ਦੇਣਾ ਸਿਰਫ 1495 ਦੇ ਵਿੱਚ ਮਤਲਬ ਬਹੁਤ ਸਾਈ ਰੀਡ ਆਈ ਹੈਗੀ ਆ ਕਮਾਲ ਦੇ ਫਾਇਦੇ ਹੈਗੇ ਆ ਆਉਣਾ ਤੁਸੀਂ ਵੱਡਾ ਦੀਪੂ ਆ ਆਜ਼ਾਦ ਚੌਂਕ ਬੰਗਾਸ਼ਰ ਭਾਜੀ ਇਹ ਤਾਂ ਇਦਾਂ ਵੀ ਕਿਸੇ ਨੇ ਵਿਆਹ ਸ਼ਾਇਦ ਦਾ ਕੱਪੜਾ ਲੈਣਾ ਤਾਜ ਬੜਾ ਲੈਣਾ ਆਪਣੇ ਲੈਣਾ ਕਾਫੀ ਫਾਇਦੇ ਹੋ ਰਹੇ ਲੋਕਾਂ ਦੇ ਭਾਜੀ ਹੁੰਦੇ ਵੱਡੇ ਡੀਪੂ ਫਾਇਦੇ ਹੁੰਦੇ ਆ ਕਿ ਤਾਂ ਹੀ ਕਸਟਮਰ ਦੂਰ ਦੂਰੋਂ ਆਉਂਦੇ ਆਗੇ ਉਹਨੂੰ ਵਰਲਡ ਵਾਈਡ ਵੱਡੇ ਡੀਪੂ ਬਣ ਚੁੱਕਾ ਕਿਉਂਕਿ ਉਹਨੂੰ ਪਤਾ ਹਰ ਤਰ੍ਹਾਂ ਦੇ ਵੈਰਾਈਟੀ ਵੱਡੇ ਡੀਪੂ ਵਿੱਚ ਘੱਟ ਰੇਟ ਦੇ ਮਿਲ ਜਾਂਦੇ ਹੈਗੇ ਆ ਤੁਸੀਂ ਸਾਡੀ ਕੋਈ ਆਨਲਾਈਨ ਸ਼ਾਪਿੰਗ ਕਰਨ ਕਿਉਂ ਨਹੀਂ ਆ ਇੰਸਟਾਗ੍ਰam ਤੇ ਫੇਸਬੁਕ ਤੇ ਯੂਟਿਊਬ ਤੇ ਸਾਡੇ ਫੋਲੋ ਕਰ ਲਾਈਕ ਸਬਸਕ੍ਰਾਈਬ ਕਰ ਤਾਂ ਨਵੀਂ ਨਵੀਂ ਸਾਡੀ ਅਪਡੇਟ ਦੇ ਸਕਦੇ ਆਗੇ ਦੇਖੋ ਜੀ ਇਸ ਤੋਂ ਇਲਾ ਚੇਰ ਬਨੀਆਂ ਕੁਰਤੇ ਪੀਮੇ ਕੰਬਲ ਰਜਾਈਆਂ ਬੈੱਡ ਸ਼ੀਟ ਮਾਦਰੇ ਬਹੁਤ ਵੱਡਾ ਮੋਹਲ ਆ ਇੱਕੋ ਹੀ ਛੱਤੇ ਡਾ ਸਾਰੀ ਵੈਰਾਈਟੀ ਸੂਈ ਤੋਂ ਲੈ ਕੇ ਜਹਾਜ਼ ਤੱਕ ਦੀ ਵੈਰਾਈਟੀ ਤੋਂ ਮਿਲਦੀ ਆ ਰੇਟ ਘਟਿਆ ਕੁਆਲਟੀ ਵਾਈਜ਼ ਵੈਰਾਈਟੀ ਵਾਈਜ਼ ਬਹੁਤ ਉੱਪਰ ਹੈ ਗਿਆ ਤੁਸੀਂ ਆਨਲਾਈਨ ਵੀ ਸ਼ੋਪਿੰਗ ਕਰ ਸਕਦੇ ਆਂ ਬੈਸੇ ਨੰਬਰ ਸਕਰੀਨ ਤੇ ਆ ਰਿਹਾ ਤੁਸੀਂ ਇਸ ਨੰਬਰ ਤੇ ਫੋਨ ਕਰ ਲਓ ਜਿਹੜੀ ਚੀਜ਼ ਪਸੰਦ ਆ ਵਰਲਡ ਵਾਈਡ ਜਿੱਥੇ ਤੁਸੀਂ ਬੈਠਿਆ ਤੁਹਾਡੇ ਘਰ ਆਪਾਂ ਡਿਲੀਵਰੀ ਦੇ ਦਿਆਂਗੇ ਕੋਈ ਜਾਣਕਾਰੀ ਲੈਣੀ ਹੋਵੇ ਇਸ ਨੰਬਰ ਤੇ ਫੋਨ ਕਰ ਸਕਦੇ ਹੋ ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਜਰ ਸਾਹਿਬ ਜੀ ਬੰਗਾ